ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ 28 ਅਪ੍ਰੈਲ। 28 ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ ਹੈ, ਉਹਦੇ ਵਿੱਚ ਅੱਜ ਦੇ ਦਿਨ ਕਰਤਾਰਪੁਰ ਸਾਹਿਬ ਜੀ ਦੀ ਜੰਗ ਦਾ ਤੀਸਰਾ ਦਿਨ ਹੈ। ਤੀਸਰੇ ਦਿਨ ਵੀ ਇਹ ਜੰਗ ਆਰੰਭ ਰਹੀ ਸੀ। ਅੱਜ ਦੇ ਦਿਨ ਵੀ ਬਹੁਤ ਜ਼ਿਆਦਾ ਮੁਗਲ ਸਿਪਾਹੀ ਮਾਰੇ ਗਏ ਸੀ ਤੇ ਸਿੱਖ ਬਹੁਤ ਜ਼ਿਆਦਾ ਸ਼ਹੀਦ ਹੋਏ ਸੀ। ਅੱਜ ਦੇ ਪੈਂਦੇ ਖਾਂ ਦਾ ਜਮਾਈ ਤੇ ਮੁਗਲ ਸੈਨਾ ਦਾ ਕਮਾਂਡਰ ਮਾਰਿਆ ਗਿਆ ਸੀ। ਇਸ ਤੋਂ ਬਾਅਦ ਇਹ ਜੰਗ ਖਤਮ ਹੋ, ਜਦੋਂ ਮੁਗਲ ਸੈਨਾ ਦਾ ਸਿਪਾਹੀ ਤੇ ਕਮਾਂਡਰ ਤੇ ਪੈਂਦੇ ਖਾਂ ਦਾ ਜਮਾਈ, ਜਿਹੜਾ ਮੇਨ ਇਸ ਦੀ ਜੰਗ ਦੀ ਜੜ ਸੀ, ਉਹ ਮਾਰਿਆ। ਇਹ ਜੰਗ ਅੱਜ ਦੇ ਦਿਨ ਤੀਸਰੇ ਦਿਨ ਸਮਾਪਤ ਹੋ ਗਈ, ਜਿਹੜੀ ਕਰਤਾਰਪੁਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੰਬੰਧ ਨਾਲ ਲੜੀ ਗਈ ਸੀ ਮੁਗਲ ਸੈਨਾ ਵੱਲੋਂ। ਤੇ ਅੱਜ ਦੇ ਦਿਨ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਬਹੁਤ ਵੱਡਾ ਇੱਕ ਐਲਾਨ ਕਰਿਆ ਸੀ। ਇਹ ਐਲਾਨ ਸ਼ਹਿਰ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਬਜ਼ਾ ਕਰ ਲਿਆ ਸੀ। ਜਦੋਂ ਉੱਥੇ ਕਬਜ਼ਾ ਕਰਿਆ ਸੀ ਤਾਂ ਇੱਕ ਵੱਡੀ ਕਹਾਵਤ ਉਸ ਸਮੇਂ ਦੀ ਚੱਲੀ ਹੋਈ ਸੀ। ਕਲੌਰ ਸ਼ਹਿਰ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਬਜ਼ਾ ਕਰ ਲਿਆ ਸੀ। ਇੱਕ ਕਹਾਵਤ ਸੀ, "ਜਿਸ ਨੇ ਦੇਖਿਆ ਲਾਹੌਰ, ਉਹ ਵੇਖ ਲਵੇ ਕਲੌਰ", ਕਿਉਂਕਿ ਕਲੌਰ ਸ਼ਹਿਰ ਬਹੁਤ ਵੱਡਾ ਸੀ, ਉਸ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਬਹੁਤ ਜ਼ਿਆਦਾ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਤੇ ਕਬਜ਼ਾ ਕਰਿਆ ਤਾਂ ਉੱਥੇ ਦੇ ਜਿਹੜੇ ਮੁਸਲਮਾਨ ਸੀ, ਉਹ ਬੜੇ ਦੁਖੀ ਹੋਏ। ਉਹਨਾਂ ਨੇ ਕਿਹਾ ਕਿ ਸਾਡੇ ਮਸਜਿਦਾਂ ਢਾਵੇਗਾ ਜਾਂ ਸਾਡੇ ਜਿਹੜੇ ਗਿਰਜਾ ਘਰ ਨੇ ਜਾਂ ਸਾਡੇ ਤੇ ਹੋਰ ਧਾਰਮਿਕ ਤੌਰ ਤੇ ਪਾਬੰਦੀਆਂ ਲਾਵੇਗਾ, ਇੱਕ ਸਿੱਖ ਆਗੂ ਹੈ। ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਐਲਾਨ ਕਰਿਆ ਸੀ, ਉਹ ਸਾਡੀ ਜਿਹੜੀ ਲੜਾਈ ਆ, ਉਹ ਜ਼ਾਲਮ ਮੁਗਲ ਹਾਕਮਾਂ ਦੇ ਨਾਲ ਹੈ, ਨਾ ਕਿ ਮੁਸਲਮਾਨ ਬਰਾਦਰੀ ਦੇ ਨਾਲ। ਮੁਸਲਮਾਨ ਬਰਾਦਰੀ ਨੂੰ ਜਦੋਂ ਇਹ ਗੱਲ, ਇਹ ਸੁਨੇਹਾ ਗਿਆ ਤਾਂ ਉਹ ਬੜੇ ਖੁਸ਼ ਹੋਏ। ਉੱਥੇ ਮੁਸਲਮਾਨਾਂ ਨੂੰ ਅਮਨ, ਸ਼ਾਂਤੀ, ਚੈਨ ਦੇ ਵਿੱਚ ਰਹਿਣ ਦੇ ਲਈ ਜਿਹੜੀ ਆਵਾਜ਼ ਸੀ, ਜਦੋਂ ਉਹ ਸੁਣਾਈ ਦਿੱਤੀ ਤਾਂ ਉਹਨਾਂ ਨੇ ਇਹ ਬਾਬਾ ਬੰਦਾ ਸਿੰਘ ਬਹਾਦਰ ਅਮਨ ਸ਼ਾਂਤੀ ਮਹਿਸੂਸ ਕਰੀ ਸੀ। ਆਮ ਜ਼ਿਆਦਾਤਰ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਤੇ ਇਹ ਇਲਜ਼ਾਮ ਲੱਗਿਆ ਗਿਆ ਕਿ ਇਹਨਾਂ ਨੇ ਢਾਈਆਂ ਸੀ ਤੇ ਬਹੁਤ ਜ਼ਿਆਦਾ ਨਿਹੱਥੇ ਮੁਸਲਮਾਨਾਂ ਨੂੰ ਮਾਰਿਆ ਸੀ। ਸ਼ਹਿਰ ਦੇ ਵਿੱਚ ਪਹੁੰਚ ਕੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਕਰਿਆ ਸੀ ਤਾਂ ਉੱਥੋਂ ਸਿੱਧ ਹੁੰਦਾ ਹੈ ਕਿ ਕਿਸੇ ਵੀ ਸਿੱਖ ਰਾਜੇ ਨੇ, ਸਿੱਖ ਆਗੂ ਨੇ ਕਿਸੇ ਵੀ ਸਮਾਜ ਦੇ ਉੱਤੇ, ਕਿਸੇ ਵੀ ਧਰਮ ਦੇ ਉੱਤੇ ਕੋਈ ਧੱਕਾ ਨਹੀਂ ਕੀਤਾ, ਕੋਈ ਨਜਾਇਜ਼ ਜ਼ੁਲਮ ਨਹੀਂ ਕਰਿਆ। ਸਿਰਫ ਜ਼ੁਲਮ ਕਰਨ ਵਾਲੇ ਹਾਕਮਾਂ ਦੇ ਵਿਰੁੱਧ ਆਵਾਜ਼ ਚੱਕੀ ਸੀ, ਨਾ ਕਿ ਕਿਸੇ ਬਰਾਦਰੀ ਜਾਂ ਕਿਸੇ ਧਰਮ ਦੇ ਵਿੱਚ ਇਹ ਆਵਾਜ਼ ਚੱਕੀ ਸੀ। ਇਹ ਅੱਜ ਦਾ ਸਾਡਾ 28 ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ।